Two one.
ਪਰਸੋਂ ਦੀ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ।
ਹੂੰ one.
ਪਰਸੋਂ ਦੀ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ।
Two one.
Mummy ਜੀ, ਕੀ ਕਰਨ ਦੇ ਜੇ?
ਹਾਂਜੀ ਪੁੱਤ।
ਮੈਨੂੰ ਲੱਗਦਾ ਨਹੀਂ ਹੁੰਦਾ ਫੋਨ।
ਨਹੀਂ ਲੱਗਦਾ ਵਾ, ਬੈਲ ਜਾਂਦੀ ਆ, ਅੱਗੋਂ ਕੱਟ ਦਿੰਦਾ ਵਾ।
Two one.
Phone ਤੇ ਲੱਗਦਾ ਵਾ, ਉਹ ਕੱਟ ਦਿੰਦਾ ਵਾ ਅੱਗੋਂ, ਤੇ ਮੈਂ ਤੁਹਾਡੇ ਵੱਲ ਆਈ ਆ।
ਲਵਲੀ, ਕਿਹਦੇ ਨਾਲ ਲੱਗਾ ਫੋਨ ਤੇ?
ਉਹ ਮੈਂ ਮਸ਼ੀਨ ਵਾਲੇ ਨੂੰ ਡਿਆ ਸੀ ਫੋਨ ਕਰਨ।
ਅੱਛਾ ਅੱਛਾ।
ਤੇ ਉਹ ਪਰਸੋਂ ਦਾ ਦੇਣ ਡਿਆ ਟਾਈਮ।
ਠੀਕ ਆ। ਉਹ ਮੈਂ ਆਇਆ ਹਾਂ ਤੇਰੇ ਵੱਲ।
ਹਾਂਜੀ।
ਉਹ ਮੰਮੀ ਆਈ ਸੀ ਮੇਰੇ ਵੱਲ ਤੇਰੀ।
ਕੀ ਕਹਿੰਦੇ?
ਕਿਉਂ?
Two, three, start.
ਚੱਲ ਠੀਕ ਹੈ, ਠੀਕ ਹੈ, ਚੰਗਾ।
Two, three, start.
ਚੱਲ ਠੀਕ ਹੈ, ਠੀਕ ਹੈ।
ਲਵਲੀ, ਕਿਹਦਾ ਫੋਨ ਆਉਣ ਡਿਆ ਸੀ?
ਭਾਜੀ ਮਸ਼ੀਨ ਵਾਲੇ ਦਾ, ਭਾਜੀ ਮਸ਼ੀਨ ਵਾਲੇ ਦਾ।
Two, three, start.
ਚੱਲ ਕੋਈ ਨਹੀਂ, ਪਰਸੋਂ ਆ ਜੀ ਭਰਾ, ਚੰਗਾ।
ਲਵਲੀ, ਕਿਹਦਾ ਫੋਨ ਆਉਣ ਡਿਆ ਵਾ?
ਉਹ ਡੈਡੀ ਜੀ ਮਸ਼ੀਨ ਵਾਲੇ ਨੂੰ ਕੀਤਾ ਸੀ।
ਅੱਛਾ।
ਤੇ ਉਹ ਆਂਦਾ ਵੀ ਪਰਸੋਂ ਦਾ ਟਾਈਮ ਮੇਰੇ ਕੋਲ ਹੈਗਾ ਵਾ, ਤੇ ਮੈਂ ਚੱਲ ਕੋਈ ਗੱਲ ਨਹੀਂ, ਪਰਸੋਂ ਨੂੰ ਆ ਜੀ।
Two, three, start.
ਉਹ ਨਹੀਂ ਨਹੀਂ ਯਾਰ, ਇੰਨੇ ਦਿਨ ਨਾ ਪਾ ਤੂੰ, ਉਹ ਸਾਰਿਆਂ ਤੇ ਵੱਢ ਲੀਆਂ ਵਾ ਲਾਗੋਂ।
ਗੱਲ ਸੁਣ, ਮੈਂ ਆਇਆ ਤੇਰੇ ਵੱਲ।
ਹਾਂਜੀ, ਦੱਸੋ।
ਯਾਰ, ਜੋਬਨ ਫੋਨ ਨਹੀਂ ਚੁੱਕਣ ਡਿਆ।
ਫੋਨ ਨਹੀਂ ਚੁੱਕਣ ਡਿਆ?
ਓਏ ਆਹੋ, ਮੰਮੀ ਤੇਰੀ ਆਈ ਸੀ ਮੇਰੇ ਵੱਲ।
ਆਪੇ Two, three, start.
ਤੇਰਾ ਹੀ।
Two, three, start.
Daddy ਜੀ, ਤੁਹਾਨੂੰ ਦੱਸਿਆ ਤਾਂ ਹੈਗਾ, ਪਰਸੋਂ ਮੇਰੀ ਗੱਲ ਹੋਈ ਉਦਣ।
ਉਹ ਜੋਤ ਵੀ ਲਾਉਂਦੀ ਸੀ ਪਰਸੋਂ।
ਆਹੋ।
ਤੇ ਉਹ ਸਾਰਿਆਂ ਦੀ ਪਰਸੋਂ ਹੀ ਗੱਲ ਹੋਈ ਆ।
ਕਿਹਦਾ ਫੋਨ ਡੀਕਣ ਡੇ ਜੇ ਤੁਸੀਂ? ਹੁਣ ਨਹੀਂ ਤੁਹਾਨੂੰ ਫੋਨ ਆਉਣਾ ਕਿਸੇ ਦਾ ਵੀ। ਜਿਹੜਾ ਕੰਮ ਹੋਣਾ ਸੀ ਨਾ, ਉਹ ਹੋ ਗਿਆ ਵਾ।
Two one.
ਐਦਾਂ ਕਰਨਾ ਵਾ, ਆਪਣੇ ਬੰਦਿਆਂ ਨੂੰ ਤੇ ਫੋਨ ਕਰਾਂ ਪਹਿਲਾਂ, ਤੇ ਆਹ ਫੋਨ ਦਾ ਕੰਮ ਵੀ ਕਰ ਦੋ, ਠੀਕ ਆ ਨਾ? ਜੇ ਨਹੀਂ ਬੰਦ ਹੁੰਦਾ ਤੇ ਮਾਰਕੀਟ ਨੂੰ ਤੋੜ ਦੇ, ਤੋੜ ਦੇ ਦੇ ਨਿਕਲ ਗਿਆ ਮੂੰਹ ਚੋਂ।
Two and one.
ਨਹੀਂ ਨਹੀਂ।
ਉਹ ਜੇ ਨਹੀਂ ਨਾ ਇਹ ਬੰਦ ਹੁੰਦਾ ਤੇ ਇਹਨੂੰ ਤੋੜ ਦੇ। ਆਹੋ, ਹੋਰ ਨਾ ਕੋਈ ਪੰਗਾ ਖੜਾ ਕਰਦੀ। ਮੰਮੀ, ਕੀ ਡੇ ਜੇ ਕਰਨ?
ਕੁਛ ਨਹੀਂ ਪੁੱਤ, ਆ ਕਿੰਨੇ ਚਿਰ ਦੀ ਉੱਨ ਜੀ ਲਿਆਂਦੀ ਸੀ ਤੇ ਮੈਂ ਕਿਹਾ ਸਵੈਟਰ ਬਣਾਉਣੀ ਆ।
ਉਹ ਮੇਰੀ ਗੱਲ ਸੁਣ, ਹੀਨੋ ਛੱਡੋ, ਮੈਨੂੰ ਟੈਨਸ਼ਨ ਹੋਣ ਡਈ ਆ।
ਹਾਏ ਹਾਏ ਵੇ ਪੁੱਤ।
ਡੈਡੀ ਗਏ ਸੀ ਮੇਰੇ ਵੱਲ।
ਕੀ ਆ?
ਫੇਰ ਕਰਨਾ ਪੜੇਗਾ।
ਚੱਲ ਵਾਹਵਾ ਚਿਰ ਦੀ ਉੱਨ ਲਿਆਂਦੀ ਸੀ, ਕੰਮੇ ਲੱਗ ਜੂਗੀ।
Two one.
ਫਿਕਰ ਨਾ ਕਰ ਤੂੰ ਕਿਸੇ ਗੱਲ ਦਾ ਵੀ, ਕੋਈ ਗੱਲ ਨਹੀਂ, ਉਹਦੇ ਤੱਕ ਪਹੁੰਚ ਅਸੀਂ ਛੇਤੀ ਕਰਾਂਗੇ।
ਮੰਮੀ ਜੀ, ਗੱਲਾਂ ਤੇ ਬਥੇਰੀਆਂ ਵਾ ਜਿਨ੍ਹਾਂ ਨੂੰ ਮਨ
Two one.
Mummy ਜੀ, ਗੱਲਾਂ ਤੇ ਬਥੇਰੀਆਂ ਵਾ ਜਿਨ੍ਹਾਂ ਗੱਲਾਂ ਨਾਲ ਮਨ ਨੂੰ ਸਮਝਾਇਆ ਜਾ ਸਕਦਾ ਵਾ, ਪਰ ਤੁਹਾਨੂੰ ਆਪ ਵੀ ਪਤਾ ਵਾ।
ਗੱਲ ਕਰਵਾਓ, ਫੋਨ ਕਿਉਂ ਨਹੀਂ ਚੁੱਕਦਾ?
ਮੰਮੀ ਜੀ ਘਰੋਂ ਵੀ ਖਿੱਚ ਖੱਪ ਕੇ ਗਏ ਸੀ, ਮੈਨੂੰ ਤੇ ਉਹੀ ਗੱਲਾਂ ਬਾਰ-ਬਾਰ ਚੇਤੇ ਆਈ ਜਾਂਦੀਆਂ ਵਾ। ਕੀ ਇਹ ਫ-
Two one.
ਕੀ ਫਾਇਦਾ ਸੀ ਏਡੀ ਦੂਰ ਜਾਣ ਦਾ ਜਦੋਂ ਪਿੱਛੇ ਜੀਆਂ ਦੇ ਸਾਹ ਹੀ ਸੁੱਕੇ ਰਹਿਣੇ।
Two one.
ਬੰਦਾ
ਬੰਦ ਮੰਮੀ ਜੀ, ਕਈ ਵਾਰ ਕੰਮ ਹੀ ਇੰਨਾ ਹੁੰਦਾ ਵੀ ਚਾਰਜ ਵਗੈਰਾ ਨਹੀਂ ਲੱਗਦਾ ਹੋਣਾ।
ਨਹੀਂ ਪੁੱਤ, ਮੇਰਾ ਮਨ ਕਹਿਣ ਡਿਆ ਵੀ ਕੁਛ ਸਹੀ ਨਹੀਂ ਗਾ ਹੈਗਾ, ਕੋਈ ਨਾ ਕੋਈ ਗੱਲ।
Two one.
ਨਹੀਂ ਪੁੱਤ, ਮੇਰਾ ਮਨ ਕਹਿਣ ਡਿਆ ਵਾ ਵੀ ਕੁਛ ਠੀਕ ਨਹੀਂ ਗਾ।
ਉਹ ਮੰਮੀ ਜੀ ਕੱਲ
Two one.
ਜੋਤ, ਕੋਈ ਗੱਲ ਨਹੀਂ, ਸਾਰਾ ਕੰਮ ਹੋ ਜਾਣਾ ਠੀਕ ਠਾਕ ਵਧੀਆ।
ਦੀ ਮੈਂ ਆ ਗਈ।
Two one.
ਪਰਸੋਂ ਦੀ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ।
ਹੂੰ one.
ਪਰਸੋਂ ਦੀ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ।
Two one.
Mummy ਜੀ, ਕੀ ਕਰਨ ਦੇ ਜੇ?
ਹਾਂਜੀ ਪੁੱਤ।
ਮੈਨੂੰ ਲੱਗਦਾ ਨਹੀਂ ਹੁੰਦਾ ਫੋਨ।
ਨਹੀਂ ਲੱਗਦਾ ਵਾ, ਬੈਲ ਜਾਂਦੀ ਅੱਗੋਂ ਕੱਟ ਦਿੰਦਾ ਵਾ।
ਘੁੰਮ ਫਿਰ ਕੇ। Two one.
Phone ਤੇ ਲੱਗਦਾ ਵਾ, ਉਹ ਕੱਟ ਦਿੰਦਾ ਵਾ ਅੱਗੋਂ। ਤੇ ਮੈਂ ਤੁਹਾਡੇ ਵੱਲ ਆਈ ਆ।
ਲਵਲੀ ਕਿਹਦੇ ਨਾਲ ਲੱਗਾ ਫੋਨ ਤੇ?
ਉਹ ਮੈਂ ਮਸ਼ੀਨ ਵਾਲੇ ਨੂੰ ਡਿਆ ਸੀ ਫੋਨ ਕਰਨ ਤੇ ਉਹ ਪਰਸੋਂ ਦਾ ਦੇਣ ਡਿਆ ਟਾਈਮ।
ਅੱਛਾ ਅੱਛਾ, ਠੀਕ ਆ। ਉਹ ਮੈਂ ਆਇਆ ਹਾਂ ਤੇਰੇ ਵੱਲ, ਉਹ ਮੰਮੀ ਆਈ ਸੀ ਮੇਰੇ ਵੱਲ ਤੇਰੀ।
ਹਾਂਜੀ, ਕੀ ਕਹਿੰਦੇ?
ਕਿਉਂ
Two, three, start.
ਚੱਲ ਠੀਕ ਹੈ, ਠੀਕ ਹੈ, ਚੰਗਾ।
Two, three, start.
ਚੱਲ ਠੀਕ ਹੈ, ਠੀਕ ਹੈ।
ਲਵਲੀ ਕਿਹਦਾ ਫੋਨ ਆਉਣ ਡਿਆ ਸੀ?
ਭਾਜੀ ਮਸ਼ੀਨ ਵਾਲੇ ਦਾ, ਭਾਜੀ ਮਸ਼ੀਨ ਵਾਲੇ ਦਾ।
Two, three, start.
ਚੱਲ ਕੋਈ ਨਹੀਂ, ਪਰਸੋਂ ਆ ਜੀ ਭਰਾ, ਚੰਗਾ।
ਲਵਲੀ ਕਿਹਦਾ ਫੋਨ ਆਉਣ ਡਿਆ ਵਾ?
ਉਹ ਡੈਡੀ ਜੀ ਮਸ਼ੀਨ ਵਾਲੇ ਨੂੰ ਕੀਤਾ ਸੀ ਤੇ ਉਹ ਆਂਦਾ ਵੀ ਪਰਸੋਂ ਦਾ ਟਾਈਮ ਮੇਰੇ ਕੋਲ ਹੈਗਾ ਵਾ, ਤੇ ਮੈਂ ਚੱਲ ਕੋਈ ਗੱਲ ਨਹੀਂ, ਪਰਸੋਂ ਨੂੰ ਆ ਜੀ।
ਅੱਛਾ,
Two, three, start.
ਉਹ ਨਹੀਂ ਨਹੀਂ ਯਾਰ, ਇੰਨੇ ਦਿਨ ਨਾ ਪਾ ਤੂੰ, ਉਹ ਸਾਰਿਆਂ ਤੇ ਵੱਢ ਲੀਆਂ ਵਾ ਲਾਗੋਂ।
ਗੱਲ ਸੁਣ, ਮੈਂ ਆਇਆ ਤੇਰੇ ਵੱਲ।
ਹਾਂਜੀ ਦੱਸੋ।
ਯਾਰ ਜੋਬਨ ਫੋਨ ਨਹੀਂ ਚੁੱਕਣ ਡਿਆ।
ਫੋਨ ਨਹੀਂ ਚੁੱਕਣ ਡਿਆ?
ਓਏ ਆਹੋ, ਮੰਮੀ ਤੇਰੀ ਆਈ ਸੀ ਮੇਰੇ ਵੱਲ।
ਆਪੇ Two, three, start.
ਤੇਰਾ ਸੀ
Two, three, start.
Daddy ਜੀ ਤੁਹਾਨੂੰ ਦੱਸਿਆ ਤਾਂ ਹੈਗਾ, ਪਰਸੋਂ ਮੇਰੀ ਗੱਲ ਹੋਈ ਉਦਣ।
ਉਹ ਜੋਤ ਵੀ ਲਾਉਂਦੀ ਸੀ ਪਰਸੋਂ, ਤੇ ਉਹ ਸਾਰਿਆਂ ਦੀ ਪਰਸੋਂ ਹੀ ਗੱਲ ਹੋਈ ਆ।
ਆਹੋ, ਕਿਹਦਾ ਫੋਨ ਡੀਕਣ ਡੇ ਜੇ ਤੁਸੀਂ? ਹੁਣ ਨਹੀਂ ਤੁਹਾਨੂੰ ਫੋਨ ਆਉਣਾ ਕਿਸੇ ਦਾ ਵੀ। ਜਿਹੜਾ ਕੰਮ ਹੋਣਾ ਸੀ ਨਾ ਉਹ ਹੋ ਗਿਆ ਵਾ।
Two one.
ਏਦਾਂ ਕਰਨਾ ਵਾ, ਆਪਣੇ ਬੰਦਿਆਂ ਨੂੰ ਤੇ ਫੋਨ ਕਰਾਂ ਪਹਿਲਾਂ, ਤੇ ਆਹ ਫੋਨ ਦਾ ਕੰਮ ਵੀ ਕਰ ਦੋ, ਠੀਕ ਆ ਨਾ? ਜੇ ਨਹੀਂ ਬੰਦ ਹੁੰਦਾ ਤੇ ਮਾਰਕੀਟ ਨੂੰ ਤੋੜ ਦੇ, ਤੋੜ ਦੇ ਦੇ ਨਿਕਲ ਗਿਆ ਮੂੰਹ।
Two and one.
ਨਹੀਂ ਨਹੀਂ
ਉਹ ਜੇ ਨਹੀਂ ਨਾ ਇਹ ਬੰਦ ਹੁੰਦਾ ਤੇ ਇਹਨੂੰ ਤੋੜ ਦੇ। ਆਹੋ, ਹੋਰ ਨਾ ਕੋਈ ਪੰਗਾ ਖੜਾ ਕਰਦੀ। ਮੰਮੀ ਕੀ ਡੇ ਜੇ ਕਰਨਾ?
ਕੁਛ ਨਹੀਂ ਪੁੱਤ, ਆ ਕਿੰਨੇ ਚਿਰ ਦੀ ਉੱਨ ਜੀ ਲਿਆਂਦੀ ਸੀ ਤੇ ਮੈਂ ਕਿਹਾ ਸਵੈਟਰ ਬਣਾਉਣੀ ਆ।
ਉਹ ਮੇਰੀ ਗੱਲ ਸੁਣ, ਇਹਨੂੰ ਛੱਡੋ, ਮੈਨੂੰ ਟੈਨਸ਼ਨ ਹੋਣ ਡਈ ਆ।
ਹਾਏ ਹਾਏ ਵੇ ਪੁੱਤ,
ਡੈਡੀ ਗਏ ਸੀ ਮੇਰੇ ਵੱਲ।
ਕੀ ਆ?
ਫੇਰ ਕਰਨਾ ਪੜੇਗਾ।
ਚੱਲ ਵਾਹਵਾ ਚਿਰ ਦੀ ਉੱਨ ਲਿਆਂਦੀ ਸੀ, ਕੰਮੇ ਲੱਗ ਜੂਗੀ।
Two one.
ਕੋਈ ਕਰਨਾ ਕਰ ਤੂੰ ਕਿਸੇ ਗੱਲ ਦਾ ਵੀ, ਕੋਈ ਗੱਲ ਨਹੀਂ, ਉਹਦੇ ਤੱਕ ਪਹੁੰਚ ਅਸੀਂ ਛੇਤੀ ਕਰਾਂਗੇ।
ਮੰਮੀ ਜੀ, ਗੱਲਾਂ ਤੇ ਬਥੇਰੀਆਂ ਵਾ ਜਿਨ੍ਹਾਂ ਨੂੰ ਮਨ
Two one.
Mummy ਜੀ, ਗੱਲਾਂ ਤੇ ਬਥੇਰੀਆਂ ਵਾ ਜਿਨ੍ਹਾਂ ਗੱਲਾਂ ਨਾਲ ਮਨ ਨੂੰ ਸਮਝਾਇਆ ਜਾ ਸਕਦਾ ਵਾ, ਪਰ ਤੁਹਾਨੂੰ ਆਪ ਵੀ ਪਤਾ ਵਾ।
ਗੱਲ ਕਰਵਾਓ, ਫੋਨ ਕਿਉਂ ਨਹੀਂ ਚੁੱਕਦਾ?
ਮੰਮੀ ਜੀ, ਘਰੋਂ ਵੀ ਖਿੱਚ ਖੱਪ ਕੇ ਗਏ ਸੀ। ਮੈਨੂੰ ਤੇ ਉਹੀ ਗੱਲਾਂ ਬਾਰ-ਬਾਰ ਚੇਤੇ ਆਈ ਜਾਂਦੀਆਂ ਵਾ। ਕੀ ਇਹ ਫ-
Two one.
ਕੀ ਫਾਇਦਾ ਸੀ ਏਡੀ ਦੂਰ ਜਾਣ ਦਾ, ਜਦੋਂ ਪਿੱਛੇ ਜੀਆਂ ਦੇ ਸਾਹ ਹੀ ਸੁੱਕੇ ਰਹਿਣੇ।
Two one.
ਬੰਦਾ
ਬੰਦ ਮੰਮੀ ਜੀ, ਕਈ ਵਾਰ ਕੰਮ ਹੀ ਇੰਨਾ ਹੁੰਦਾ ਵੀ ਚਾਰਜ ਵਗੈਰਾ ਨਹੀਂ ਲੱਗਦਾ ਹੋਣਾ।
ਨਹੀਂ ਪੁੱਤ, ਮੇਰਾ ਮਨ ਕਹਿਣ ਡਿਆ ਵੀ ਕੁਛ ਸਹੀ ਨਹੀਂ ਗਾ ਹੈਗਾ, ਕੋਈ ਨਾ ਕੋਈ ਗੱਲ।
Two one.
ਨਹੀਂ ਪੁੱਤ, ਮੇਰਾ ਮਨ ਕਹਿਣ ਡਿਆ ਵਾ ਵੀ ਕੁਛ ਠੀਕ ਨਹੀਂ ਗਾ।
ਉਹ ਮੰਮੀ ਜੀ ਕੱਲ
Two one.
ਜੋਤ, ਕੋਈ ਗੱਲ ਨਹੀਂ, ਸਾਰਾ ਕੰਮ ਹੋ ਜਾਣੇ ਠੀਕ ਠਾਕ ਵਧੀਆ।
ਦੀ ਮੈਂ ਆ ਗਈ।